ਬਿਸਨੀ ਤੇ ਗੁਰਦਿੱਤਾ ਦੋਵੇਂ ਜਾਣੇ ਬੈਠ ਕੇ ਗੱਲਾਂ ਕਰ ਰਹੇ ਸੀ। ਉਹ ਦੋਵੇਂ ਜਾਣੇ ਬਾਹਰ ਦਰੱਖਤ ਥੱਲੇ ਬੈਠੇ ਸੀ। ਉਦੋਂ ਅਚਾਨਕ ਮੈਂ ਲੰਘਿਆ ਜਾਂਦਾ ਸੀ। ਮੈਂ ਉਹਨਾਂ ਨੂੰ ਫਤਿਹ ਬੁਲਾਈ ਤੇ ਕਿਹਾ, ਕਿਵੇਂ ਬਾਹਰ ਬੈਠੇ ਹੋ ਬਜ਼ੁਰਗੋ? ਗੁਰਦਿੱਤਾ ਕਹਿਣ ਲੱਗਾ, ਕੁਝ ਨਹੀਂ ਨਿੰਮੇ, ਬਸ ਤੇਰੀ ਚਾਚੀ ਨਾਲ ਕੋਈ ਸਲਾਹ ਕਰਦਾ ਸੀ। ਮੈਂ ਕਿਹਾ, ਠੀਕ ਆ। ਇੰਨੀ ਗੱਲ ਕਹਿ ਕੇ ਮੈਂ ਅੱਗੇ ਲੰਘਣ ਹੀ ਲੱਗਾ ਤਾਂ ਮੈਂ ਉਹਨਾਂ ਦੀਆਂ ਗੱਲਾਂ ਸੁਣਨ ਲੱਗਾ। ਬਿਸਨੀ ਆਪਣੇ ਘਰ ਵਾਲੇ ਗੁਰਦਿੱਤੇ ਨੂੰ ਕਹਿ ਰਹੀ ਸੀ ਕਿ ਮੁੰਡੇ ਹੁਣ ਜਵਾਨ ਹੋ ਗਏ ਨੇ, ਕਿਉਂ ਨਾ ਆਪਾਂ ਉਹਨਾਂ ਦੋਵਾਂ ਦੇ ਵਿਆਹ ਕਰ ਦਈਏ। ਇੰਨੀ ਗੱਲ ਸੁਣ ਕੇ ਗੁਰਦਿੱਤਾ ਹੱਸਣ ਲੱਗਾ। ਬਿਸਨੀ ਕਹਿਣ ਲੱਗੀ, ਕੀ ਹੋਇਆ, ਹੱਸਦੇ ਕਿਉਂ ਹੋ? ਇਹਦੇ ਵਿੱਚ ਹੱਸਣ ਵਾਲੀ ਕੀ ਗੱਲ ਆ? ਪਰ ਗੁਰਦਿੱਤਾ ਹਜੇ ਵੀ ਹੱਸੀ ਜਾ ਰਿਹਾ ਸੀ। ਬਿਸਨੀ ਫਿਰ ਪੁੱਛਣ ਲੱਗੀ, ਹੋਇਆ ਕੀ ਆ, ਦੱਸੋ ਵੀ ਤਾਂ। ਗੁਰਦਿੱਤਾ ਕਹਿਣ ਲੱਗਾ, ਮੈਨੂੰ ਤੇਰੀ ਇਸ ਗੱਲ 'ਤੇ ਹਾਸਾ ਆ ਰਿਹਾ ਕਿ ਲੱਗਦਾ ਤੈਨੂੰ ਕੁਝ ਜ਼ਿਆਦਾ ਹੀ ਕਾਹਲੀ ਹੋਈ ਆ ਨੂੰਹਾਂ ਕੋਲੋਂ ਛਿੱਤਰ ਖਾਣ ਦੀ। ਬਿਸਨੀ ਕਹਿਣ ਲੱਗੀ, ਸੁਭ ਸੁਭ ਬੋਲਿਆ ਕਰੋ, ਐਵੇਂ ਨਾ ਹਰ ਗੱਲ 'ਤੇ ਮਜ਼ਾਕ ਕਰੀ ਜਾਇਆ ਕਰੋ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਵੀ ਉਹਨਾਂ ਦੇ ਕੋਲ ਚਲਾ ਗਿਆ। ਮੈਂ ਕਿਹਾ, ਕੀ ਹੋਇਆ? ਗੁਰਦਿੱਤਾ ਚਾਚਾ ਕਹਿਣ ਲੱਗਾ, ਵੇਖ ਲੈ ਨਿੰਮੇ, ਤੇਰੀ ਚਾਚੀ ਨੂੰ ਬੜੀ ਕਾਹਲੀ ਹੋਈ ਆ ਨੂੰਹਾਂ ਕੋਲੋਂ ਛਿੱਤਰ ਖਾਣ ਦੀ। ਕਹਿੰਦੀ ਆ ਮੁੰਡਿਆਂ ਨੂੰ ਵਿਆਹ ਲਈਏ। ਦੱਸ ਹਜੇ ਮੁੰਡਿਆਂ ਨੂੰ ਵਿਆਹੁਣ ਨੂੰ ਕੀ ਆ? ਮੈਂ ਚਾਚੇ ਨੂੰ ਕਿਹਾ, ਨਹੀਂ ਚਾਚਾ, ਗੱਲ ਤਾਂ ਚਾਚੀ ਦੀ ਵੀ ਠੀਕ ਆ, ਹੁਣ ਕਿੰਨਾ ਕੁ ਟਾਈਮ ਤੋਂ ਇੱਦਾਂ ਉਹਨਾਂ ਨੂੰ ਕੁਆਰੇ ਰੱਖਣਾ। ਬਿਸਨੀ ਵੀ ਕਹਿਣ ਲੱਗੀ ਕਿ ਵੇਖ ਲੈ, ਨਿੰਮੇ ਨੂੰ ਵੀ ਮੇਰੀ ਗੱਲ ਠੀਕ ਲੱਗਦੀ ਆ। ਮੈਂ ਉਮਰ ਵਿੱਚ ਮੁੰਡਿਆਂ ਨਾਲੋਂ ਥੋੜ੍ਹਾ ਵੱਡਾ ਸੀ, ਮੇਰਾ ਵਿਆਹ ਹੋ ਚੁੱਕਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਹੁਣ ਮੇਰਾ ਵੀ ਤਾਂ ਵਿਆਹ ਟਾਈਮ ਸਿਰ ਹੋ ਹੀ ਗਿਆ। ਮੇਰੇ ਬੇਬੇ ਬਾਪੂ ਮੇਰੇ ਵਿਆਹ ਤੋਂ ਬਾਅਦ ਗੁਜ਼ਰ ਗਏ। ਬੰਦਿਆਂ ਦਾ ਕਿਹੜਾ ਪਤਾ ਲੱਗਦਾ ਕਦੋਂ ਕੀ ਹੋ ਜਾਣਾ। ਇਸ ਕਰਕੇ ਚਾਚੀ ਠੀਕ ਕਹਿੰਦੀ ਆ, ਤੈਨੂੰ ਮੁੰਡਿਆਂ ਦਾ ਵਿਆਹ ਕਰ ਲੈਣਾ ਚਾਹੀਦਾ। ਹੁਣ ਦੋਵੇਂ ਮੁੰਡੇ ਖੇਤੀ ਕਰਦੇ ਆ, ਕੋਈ ਪੜ੍ਹਦਾ ਲਿਖਦਾ ਵੀ ਨਹੀਂ ਆ। ਮੈਨੂੰ ਤਾਂ ਚਾਚੀ ਦੀ ਗੱਲ ਠੀਕ ਲੱਗਦੀ ਆ। ਇੰਨੀ ਗੱਲ ਸੁਣ ਕੇ ਬਿਸਨੀ ਚਾਚੀ ਕਹਿਣ ਲੱਗੀ, ਤੁਸੀਂ ਤਾਂ ਐਵੇਂ ਮਜ਼ਾਕ ਹੀ ਕਰਦੇ ਰਹਿੰਦੇ ਹੋ। ਗੁਰਦਿੱਤਾ ਕਹਿਣ ਲੱਗਾ, ਠੀਕ ਆ ਭਾਈ, ਜੇ ਤੇਰੀ ਇਹੀ ਸਲਾਹ ਆ ਤਾਂ ਇਹੀ ਸਹੀ। ਹੁਣ ਵੀ ਗੁਰਦਿੱਤਾ ਚਾਚਾ ਹੱਸੀ ਜਾ ਰਿਹਾ ਸੀ। ਮੈਂ ਕਿਹਾ, ਚਾਚਾ ਤੂੰ ਵੀ ਬੜਾ ਮਜ਼ਾਕ ਕਰਦਾ ਆਂ, ਐਵੇਂ ਚਾਚੀ ਨੂੰ ਵਿਆਹ ਤੋਂ ਪਹਿਲਾਂ ਹੀ ਡਰਾਈ ਜਾਂਦਾ, ਕਿਤੇ ਨੂੰਹਾਂ ਨੇ ਸਾਂਭਣਾ ਨਹੀਂ ਆ। ਗੁਰਦਿੱਤਾ ਚਾਚਾ ਕਹਿਣ ਲੱਗਾ, ਕੀ ਕਰਾਂ ਭਾਈ, ਅੱਜ ਕੱਲ੍ਹ ਜ਼ਮਾਨਾ ਹੀ ਇੱਦਾਂ ਦਾ। ਮੈਨੂੰ ਤਾਂ ਡਰ ਜਿਹਾ ਲੱਗਦਾ ਕਿਤੇ ਆਪਣੇ ਪੁੱਤ ਨਾ ਬੇਗਾਨੇ ਹੋ ਜਾਣ, ਬੇਗਾਨੀਆਂ ਕੁੜੀਆਂ ਆ ਕੇ ਮਾਪਿਆਂ ਨਾਲੋਂ ਹੀ ਮੋਹ ਤੋੜ ਦਿੰਦੀਆਂ ਨੇ। ਮੈਂ ਆਖਿਆ, ਨਹੀਂ ਚਾਚਾ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਐਵੇਂ ਨਾ ਫਿਕਰ ਕਰ, ਕੁਝ ਨਹੀਂ ਹੁੰਦਾ। ਹੁਣ ਵੇਖ ਲੈ, ਮੇਰੇ ਮਾਂ ਪਿਓ ਨੇ ਮੇਰਾ ਵਿਆਹ ਕੀਤਾ ਸੀ, ਮੇਰੇ ਘਰ ਵਾਲੀ ਨਾਲ ਉਹਨਾਂ ਦੋਵਾਂ ਦੀ ਕਿੰਨੀ ਬਣਦੀ ਸੀ। ਜਿੰਨਾ ਟਾਈਮ ਉਹ ਇਸ ਦੁਨੀਆ 'ਤੇ ਰਹੇ ਨੇ, ਉਹ ਆਪਸ ਵਿੱਚ ਬੜਾ ਪਿਆਰ ਰਿਹਾ। ਬੇਬੇ ਦਾ ਅਤੇ ਘਰ ਵਾਲੀ ਦਾ ਤਾਂ ਇੱਕ ਮਾਵਾਂ ਧੀਆਂ ਵਾਲਾ ਪਿਆਰ ਸੀ। ਨਾ ਹੀ ਕਦੇ ਮੇਰੀ ਮਾਂ ਨੇ ਮੇਰੇ ਘਰ ਵਾਲੀ ਨਾਲ ਫਰਕ ਰੱਖਿਆ, ਨਾ ਹੀ ਮੇਰੇ ਘਰ ਵਾਲੀ ਨੇ ਕਦੇ ਮੇਰੀ ਮਾਂ ਨਾਲ ਫਰਕ ਰੱਖਿਆ ਸੀ। ਜ਼ਰੂਰੀ ਨਹੀਂ ਹੁੰਦਾ ਕਿ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਹੋਣ। ਨਾਲੇ ਤੁਸੀਂ ਵੇਖ ਪਰਖ ਕੇ ਰਿਸ਼ਤਾ ਕਰਿਓ। ਜੇ ਤੁਸੀਂ ਚਾਹੋ ਤਾਂ ਇੱਕ ਦੋ ਰਿਸ਼ਤੇ ਮੇਰੇ ਹੱਥ ਵਿੱਚ ਵੀ ਹੈਗੇ ਆ, ਦੱਸ ਦਿਓ। ਇੰਨੀ ਗੱਲ ਸੁਣ ਕੇ ਬਿਸਨੀ ਚਾਚੀ ਖੁਸ਼ ਹੋ ਗਈ ਤੇ ਕਹਿਣ ਲੱਗੀ, ਅੱਛਾ, ਫਿਰ ਹੋਰ ਕੀ ਲੈਣਾ, ਜੇ ਤੂੰ ਰਿਸ਼ਤਾ ਕਰਵਾ ਦੇਵੇਂ ਤਾਂ ਸਭ ਤੋਂ ਵਧੀਆ।
ਸਾਨੂੰ ਤੇਰੇ 'ਤੇ ਪੂਰਾ ਯਕੀਨ ਆ। ਮੇਰੀ ਗੱਲ ਸੁਣ ਕੇ ਗੁਰਦਿੱਤਾ ਚਾਚਾ ਕਹਿਣ ਲੱਗਾ, ਅੱਛਾ, ਤਾਂ ਹੀ ਤੈਨੂੰ ਜਲਦੀ ਆ ਕਿ ਮੁੰਡਿਆਂ ਨੂੰ ਵਿਆਹ ਲਈਏ। ਤੈਨੂੰ ਪਤਾ ਹੈ ਪਤੰਦਰਾ ਕਿ ਰਿਸ਼ਤਾ ਤਾਂ ਤੂੰ ਹੀ ਕਰਵਾਉਣਾ ਆ, ਇਸੇ ਕਰਕੇ ਤੂੰ ਕਾਹਲੀ ਕਰਦਾ ਏਂ। ਮੈਂ ਕਿਹਾ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਬਸ ਮੈਨੂੰ ਤਾਂ ਇਹ ਆ ਕਿ ਚਲੋ ਕੋਈ ਚੰਗੀ ਕੁੜੀ ਤੁਹਾਡੀ ਸੇਵਾ ਕਰਨ ਵਾਸਤੇ ਆ ਜਾਵੇ। ਬਾਕੀ ਮੈਂ ਆਪਣੇ ਘਰਵਾਲੀ ਨਾਲ ਸਲਾਹ ਕਰੂੰਗਾ। ਉਹਦੀ ਰਿਸ਼ਤੇਦਾਰੀ ਵਿੱਚ ਇੱਕ ਦੋ ਕੁੜੀਆਂ ਹੈਗੀਆਂ ਨੇ, ਜੇ ਗੱਲ ਬਣੀ ਤਾਂ ਮੈਂ ਤੁਹਾਨੂੰ ਦੱਸੂੰਗਾ। ਇੰਨੀ ਗੱਲ ਕਹਿ ਕੇ ਮੈਂ ਉੱਥੋਂ ਉੱਠਣ ਲੱਗਾ ਤਾਂ ਬਿਸਨੀ ਚਾਚੀ ਨੇ ਮੈਨੂੰ ਬਾਂਹ ਫੜ ਕੇ ਬਿਠਾ ਲਿਆ। ਮੈਨੂੰ ਕਹਿਣ ਲੱਗੀ, ਹੁਣ ਤੂੰ ਕਿੱਥੇ ਚੱਲਿਆ, ਚਾਹ ਪੀ ਕੇ ਜਾਈਂ। ਮੈਂ ਕਿਹਾ, ਨਹੀਂ ਚਾਚੀ, ਚਾਹ ਨਹੀਂ ਪੀਣੀ। ਉਹ ਕਹਿਣ ਲੱਗੀ, ਕੋਈ ਨਾ ਤੂੰ ਬੈਠ, ਮੈਂ ਹੁਣੇ ਚਾਹ ਬਣਾ ਕੇ ਲਿਆਉਂਦੀ ਹਾਂ। ਇੰਨੇ ਟਾਈਮ ਤੱਕ ਚਾਚੀ ਅੰਦਰੋਂ ਚਾਹ ਬਣਾ ਕੇ ਲੈ ਆਈ। ਅਸੀਂ ਚਾਹ ਪੀ ਰਹੇ ਸੀ, ਉਦੋਂ ਤੱਕ ਉਹਨਾਂ ਦੇ ਮੁੰਡੇ ਖੇਤੋਂ ਆ ਗਏ। ਦੋਵਾਂ ਦੇ ਹੱਥ ਵਿੱਚ ਕਹੀਆਂ ਫੜੀਆਂ ਹੋਈਆਂ ਸੀ। ਉਹਨਾਂ ਨੂੰ ਇਸ ਤਰ੍ਹਾਂ ਵੇਖ ਕੇ ਮੈਨੂੰ ਬੜਾ ਚੰਗਾ ਲੱਗਾ। ਮੈਂ ਸੋਚ ਰਿਹਾ ਸੀ ਕਿ ਇਹਨਾਂ ਦੋਵਾਂ ਭਰਾਵਾਂ ਵਿੱਚ ਕਿੰਨਾ ਏਕਾ ਹੈ। ਮੇਰਾ ਮਨ ਖੁਸ਼ ਹੋ ਗਿਆ। ਮੈਂ ਆਪਣੇ ਆਪ ਨਾਲ ਆਪਣੇ ਮਨ ਅੰਦਰ ਸਲਾਹ ਕਰ ਰਿਹਾ ਸੀ ਕਿ ਜੇਕਰ ਕੋਈ ਚੰਗੀ ਕੁੜੀਆਂ ਦਾ ਰਿਸ਼ਤਾ ਹੋ ਜਾਵੇ ਤਾਂ ਇਸ ਘਰ ਵਿੱਚ ਇਸ ਤਰ੍ਹਾਂ ਹੀ ਏਕਾ ਰਹੂਗਾ। ਮੈਂ ਸੋਚਿਆ ਕਿ ਜਾ ਕੇ ਮੈਂ ਮਨਦੀਪ ਨਾਲ ਗੱਲ ਕਰਾਂਗਾ। ਮਨਦੀਪ ਮੇਰੇ ਘਰ ਵਾਲੀ ਦਾ ਨਾਮ ਸੀ। ਮੈਂ ਚਾਹ ਪੀ ਕੇ ਉੱਥੋਂ ਚਲਾ ਗਿਆ ਅਤੇ ਘਰ ਜਾ ਕੇ ਮਨਦੀਪ ਨਾਲ ਜਾਣ ਸਾਰ ਇਹ ਗੱਲ ਕੀਤੀ ਕਿ ਮਨਦੀਪ, ਕਿਉਂ ਨਾ ਆਪਾਂ ਪਿਛਲੀ ਚਾਚੀ ਦੇ ਮੁੰਡਿਆਂ ਨੂੰ ਤੇਰੀ ਮਾਸੀ ਦੀਆਂ ਕੁੜੀਆਂ ਦਾ ਰਿਸ਼ਤਾ ਕਰਵਾ ਦਈਏ। ਮੇਰੀ ਗੱਲ ਸੁਣ ਕੇ ਮਨਦੀਪ ਕਹਿਣ ਲੱਗੀ, ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ। ਮੈਂ ਕਿਹਾ, ਕਿਉਂ, ਕੀ ਹੋ ਗਿਆ? ਮਨਦੀਪ ਕਹਿਣ ਲੱਗੀ ਕਿ ਮੇਰੀ ਮਾਸੀ ਦੀਆਂ ਕੁੜੀਆਂ ਨੇ ਤਾਂ ਆਈਲੈਟਸ ਕਰਕੇ ਬਾਹਰ ਜਾਣਾ ਆ, ਉਹ ਇੱਥੇ ਖੇਤੀ ਵਾਲੇ ਮੁੰਡੇ ਨਾਲ ਵਿਆਹ ਨਹੀਂ ਕਰਵਾਉਣਗੀਆਂ। ਮੈਂ ਕਿਹਾ, ਲੈ ਉਹਨਾਂ ਦੇ ਚੰਗੀ ਜ਼ਮੀਨ ਆਉਂਦੀ ਆ, ਇਹਦੇ ਵਿੱਚ ਕਿਹੜੀ ਗੱਲ ਆ। ਪਰ ਮਨਦੀਪ ਨੇ ਮੇਰੀ ਗੱਲ ਵੱਲ ਗੌਰ ਨਾ ਕੀਤਾ। ਉਹਨੇ ਮੈਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਮੈਂ ਕਈ ਦਿਨ ਤੱਕ ਮਨਦੀਪ ਨਾਲ ਇਹ ਗੱਲ ਕਰਦਾ ਰਿਹਾ, ਪਰ ਮਨਦੀਪ ਨੇ ਮੈਨੂੰ ਇੱਕ ਦਿਨ ਬਿਠਾ ਕੇ ਫਿਰ ਦੁਬਾਰਾ ਕਹਿ ਦਿੱਤਾ ਕਿ ਇਹ ਰਿਸ਼ਤਾ ਨਹੀਂ ਹੋ ਸਕਦਾ। ਮੈਨੂੰ ਪਤਾ ਹੈ ਕਿ ਉਹਨਾਂ ਦੀਆਂ ਕੁੜੀਆਂ ਨੇ ਬਾਹਰਲੇ ਮੁੰਡਿਆਂ ਨਾਲ ਵਿਆਹ ਕਰਾਉਣਾ ਜਾਂ ਫਿਰ ਆਪ ਬਾਹਰ ਜਾਣਾ ਗਾ, ਇਸ ਕਰਕੇ ਤੁਸੀਂ ਇਹ ਗੱਲ ਨਾ ਹੀ ਕਰੋ ਤਾਂ ਚੰਗੀ ਗੱਲ ਆ। ਮੈਂ ਜਦੋਂ ਗੁਰ ਵੀ ਗੁਰਜਿੱਤੇ ਚਾਚੇ ਦੇ ਘਰ ਦੇ ਅੱਗੋਂ ਲੰਘਦਾ ਸੀ ਤਾਂ ਮੈਨੂੰ ਥੋੜ੍ਹੀ ਸ਼ਰਮ ਹੁੰਦੀ ਸੀ। ਉਹ ਮੈਨੂੰ ਆਵਾਜ਼ਾਂ ਮਾਰਦੇ ਸੀ ਤਾਂ ਮੈਂ ਅਣਸੁਣੀ ਜਿਹੀ ਕਰਕੇ ਉੱਥੋਂ ਲੰਘ ਜਾਂਦਾ ਸੀ। ਇੱਕ ਦਿਨ ਤਾਂ ਮੈਨੂੰ ਬਿਸਨੀ ਚਾਚੀ ਨੇ ਘੇਰ ਹੀ ਲਿਆ ਅਤੇ ਮੈਨੂੰ ਕਹਿਣ ਲੱਗੀ, ਤੈਨੂੰ ਕੀ ਹੋਇਆ, ਤੂੰ ਕਿਉਂ ਨਹੀਂ ਸਾਡੀ ਗੱਲ ਸੁਣਦਾ ਅਤੇ ਨਾ ਹੀ ਤੂੰ ਕੋਈ ਰਿਸ਼ਤੇ ਦੀ ਗੱਲ ਕੀਤੀ ਆ। ਕੀ ਹੋਇਆ, ਤੂੰ ਸਾਡੇ ਘਰ ਹੀ ਆਉਣੋਂ ਹਟ ਗਿਆ। ਮੈਂ ਆਪਣਾ ਸਾਈਕਲ ਲੈ ਕੇ ਉਹਨਾਂ ਦੇ ਅੰਦਰ ਚਲਾ ਗਿਆ ਅਤੇ ਮੈਂ ਕਿਹਾ, ਆ ਜਾ ਚਾਚੀ, ਤੈਨੂੰ ਸਾਰੀ ਗੱਲ ਦੱਸਦਾ। ਫਿਰ ਮੈਂ ਚਾਚੀ ਨੂੰ ਮੰਜੇ 'ਤੇ ਬਿਠਾ ਕੇ ਸਾਰੀ ਗੱਲ ਦੱਸੀ ਕਿ ਮੈਂ ਮਨਦੀਪ ਨਾਲ ਗੱਲ ਕੀਤੀ ਸੀ, ਪਰ ਉਹ ਕੁੜੀਆਂ ਬਾਹਰ ਜਾਣਾ ਚਾਹੁੰਦੀਆਂ ਨੇ, ਇਸ ਕਰਕੇ ਮੈਨੂੰ ਥੋੜ੍ਹੀ ਸ਼ਰਮ ਜਿਹੀ ਆਉਂਦੀ ਸੀ ਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਰਿਸ਼ਤਾ ਮੈਂ ਹੀ ਕਰਵਾਊਂਗਾ। ਬਿਸਨੀ ਚਾਚੀ ਹੱਸਣ ਲੱਗੀ ਅਤੇ ਕਹਿਣ ਲੱਗੀ, ਲੈ ਜੇ ਰਿਸ਼ਤਾ ਨਹੀਂ ਹੋਇਆ ਤਾਂ ਇਹਦਾ ਮਤਲਬ ਇਹ ਥੋੜ੍ਹੀ ਸੀ ਕਿ ਆਪਾਂ ਇੱਕ ਦੂਜੇ ਨੂੰ ਬੁਲਾਉਣਾ ਹੀ ਛੱਡ ਦੇਣਾ।
ਚੱਲ ਤੂੰ ਖੁੱਲ੍ਹ ਕੇ ਦੱਸ ਦਿੱਤਾ ਤਾਂ ਕੋਈ ਗੱਲ ਨਹੀਂ, ਨਾਲੇ ਰਿਸ਼ਤਿਆਂ ਦਾ ਕਿਹੜਾ ਘਾਟਾ ਆ ਪੁੱਤ, ਰਿਸ਼ਤੇ ਤਾਂ ਬਥੇਰੇ ਆਉਂਦੇ ਆ ਮੁੰਡਿਆਂ ਨੂੰ, ਬਸ ਇੱਕ ਤੇਰੇ ਕਰਕੇ ਰੁਕ ਗਏ ਸੀ। ਕੋਈ ਨਾ, ਕੁਝ ਨਹੀਂ ਹੁੰਦਾ। ਉਹਨਾਂ ਨੇ ਮੇਰੀ ਗੱਲ ਦਾ ਕੋਈ ਗੁੱਸਾ ਨਾ ਕੀਤਾ। ਮੇਰੇ ਨਾਲ ਉਹਨਾਂ ਨੇ ਪਹਿਲਾਂ ਵਾਂਗੂ ਬਹੁਤ ਵਧੀਆ ਵਿਵਹਾਰ ਕੀਤਾ। ਪਰ ਮੇਰਾ ਮਨ ਬਹੁਤ ਉਦਾਸ ਹੋਇਆ, ਕਿਉਂਕਿ ਮੈਂ ਚਾਹੁੰਦਾ ਸੀ ਕਿ ਉਹ ਦੋਵੇਂ ਦਿਲ ਦੇ ਬੜੇ ਚੰਗੇ ਨੇ, ਉਹਨਾਂ ਨੂੰ ਕੋਈ ਚੰਗੀਆਂ ਨੂੰਹਾਂ ਮਿਲ ਜਾਣ। ਇੱਕ ਦਿਨ ਮੈਂ ਆਪਣੇ ਖੇਤ ਵੱਲ ਜਾ ਰਿਹਾ ਸੀ ਤਾਂ ਮੈਨੂੰ ਉੱਥੇ ਇੱਕ ਵਿਚੋਲਾ ਮਿਲਿਆ, ਜਿਸ ਨੇ ਮੇਰੇ ਕੋਲੋਂ ਵੀ ਇਹ ਗੱਲ ਪੁੱਛੀ ਕਿ ਇਸ ਪਿੰਡ ਵਿੱਚ ਕੋਈ ਰਿਸ਼ਤੇਯੋਗ ਮੁੰਡਾ ਕੁੜੀ ਹੈਗਾ ਤਾਂ ਮੈਨੂੰ ਦੱਸ ਦੇਵੇ। ਮੈਂ ਜਦੀ ਉਸ ਨੂੰ ਬਿਸ਼ਨੀ ਦੇ ਮੁੰਡਿਆਂ ਬਾਰੇ ਦੱਸਿਆ। ਉਹ ਮੇਰੀ ਗੱਲ ਸੁਣ ਕੇ ਤੁਰੰਤ ਉਹਨਾਂ ਦੇ ਘਰ ਜਾਣ ਨੂੰ ਤਿਆਰ ਹੋ ਗਿਆ। ਮੈਂ ਵੀ ਉਸ ਦੇ ਨਾਲ ਉਹਨਾਂ ਦੇ ਘਰ ਚਲਾ ਗਿਆ। ਜਦੋਂ ਉਹਨਾਂ ਦੇ ਘਰ ਗਿਆ ਤਾਂ ਉੱਥੇ ਰਿਸ਼ਤੇ ਬਾਰੇ ਗੱਲ ਹੋਈ। ਦੱਸਿਆ ਕਿ ਦੋ ਸਕੀਆਂ ਭੈਣਾਂ ਨੇ, ਦੋਵਾਂ ਮੁੰਡਿਆਂ ਨੂੰ ਇੱਕ ਵਾਰ ਰਿਸ਼ਤਾ ਕਰਵਾ ਦਿੰਨਾ। ਬਿਸ਼ਨੀ ਚਾਚੀ ਇਸ ਗੱਲ ਵਿੱਚ ਬੜਾ ਇੰਟਰਸਟ ਲੈਂਦੀ ਸੀ। ਉਹ ਕਹਿਣ ਲੱਗੀ ਕਿ ਬਸ ਕੁੜੀਆਂ ਨਰਮ ਹੋਣ, ਚੰਗੀਆਂ ਹੋਣ, ਅਸੀਂ ਲੈਣਾ ਦੇਣਾ ਕੁਝ ਨਹੀਂ ਆ। ਉਹਨਾਂ ਦੇ ਜ਼ਮੀਨ ਜਾਇਦਾਦ ਕਾਫੀ ਸੀ, ਘਰ ਵਿੱਚ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ। ਇੰਨੀ ਗੱਲ ਹੋਣ ਤੋਂ ਬਾਅਦ ਵਿਚੋਲੇ ਨੇ ਕਿਹਾ ਕਿ ਕੱਲ੍ਹ ਨੂੰ ਮੈਂ ਤੁਹਾਨੂੰ ਦੋਵੇਂ ਕੁੜੀਆਂ ਦੀ ਫੋਟੋ ਲਿਆ ਕੇ ਦਿਖਾਊਂਗਾ। ਉਹ ਮੁੰਡਿਆਂ ਦੀ ਫੋਟੋ ਲੈ ਗਿਆ। ਅਗਲੇ ਹੀ ਦਿਨ ਉਸਨੇ ਕੁੜੀਆਂ ਦੀ ਫੋਟੋ ਚਾਚੀ ਨੂੰ ਵਿਖਾਈ ਤੇ ਇਹਨਾਂ ਨੂੰ ਕੁੜੀਆਂ ਪਸੰਦ ਆ ਗਈਆਂ ਤੇ ਚਾਚੀ ਨੇ ਮੈਨੂੰ ਬੁਲਾਇਆ ਤੇ ਮੈਨੂੰ ਵੀ ਫੋਟੋ ਵਿਖਾਈ। ਮੈਂ ਹੱਸਣ ਲੱਗਿਆ ਤੇ ਕਿਹਾ, ਚਾਚੀ, ਵਿਆਹ ਤਾਂ ਮੁੰਡਿਆਂ ਨੇ ਕਰਵਾਉਣਾ, ਉਹਨਾਂ ਨੂੰ ਵਿਖਾਓ। ਚਾਚੀ ਕਹਿਣ ਲੱਗੀ ਕਿ ਮੇਰੀ ਪਸੰਦ ਮੇਰੇ ਮੁੰਡਿਆਂ ਦੀ ਪਸੰਦ ਆ, ਬਸ ਤੂੰ ਇੰਨਾ ਕੁ ਪਤਾ ਕਰ ਦੇ ਕਿ ਬੰਦੇ ਕਿੱਦਾਂ ਦੇ ਆ। ਮੈਂ ਕਿਹਾ, ਚਾਚੀ, ਇਹ ਕੰਮ ਵਿੱਚ ਤੁਹਾਨੂੰ ਆਪ ਜਾਣਾ ਚਾਹੀਦਾ, ਮੈਂ ਤੁਹਾਡੇ ਨਾਲ ਜਾ ਸਕਦਾ, ਚਾਚੇ ਨਾਲ ਜਾ ਕੇ ਸਾਰੀ ਗੱਲ ਕਰ ਸਕਦਾ, ਪਰ ਮੈਂ ਇਕੱਲਾ ਇਸ ਤਰ੍ਹਾਂ ਕੁੜੀਆਂ ਬਾਰੇ ਪਤਾ ਕਰਦਾ ਚੰਗਾ ਨਹੀਂ ਲੱਗਦਾ। ਅਗਲੇ ਹੀ ਦਿਨ ਮੈਂ ਗੁਰਦਿੱਤੇ ਚਾਚੇ ਨੂੰ ਨਾਲ ਲੈ ਕੇ ਕੁੜੀਆਂ ਦੇ ਪਿੰਡ ਪਹੁੰਚ ਗਿਆ ਤੇ ਉੱਥੇ ਜਾ ਕੇ ਉਹਨਾਂ ਦੇ ਪਰਿਵਾਰ ਬਾਰੇ ਪਤਾ ਕੀਤਾ ਤੇ ਸਭ ਨੇ ਇਹੀ ਕਿਹਾ ਕਿ ਪਰਿਵਾਰ ਚੰਗਾ ਆ, ਪਰ ਥੋੜ੍ਹਾ ਗਰੀਬ ਪਰਿਵਾਰ ਆ। ਪਰ ਗੁਰਦਿੱਤੇ ਚਾਚੇ ਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹਨਾਂ ਨੂੰ ਸਿਰਫ ਕੁੜੀਆਂ ਚੰਗੀਆਂ ਚਾਹੀਦੀਆਂ ਸੀ। ਥੋੜ੍ਹੇ ਦਿਨਾਂ ਦੇ ਵਿੱਚ ਹੀ ਦੇਖ ਦਿਖਾਈ ਹੋ ਗਈ, ਰਿਸ਼ਤਾ ਪੱਕਾ ਹੋ ਗਿਆ। ਜਲਦੀ ਹੀ ਵਿਆਹ ਹੋ ਗਿਆ। ਦੋਵੇਂ ਮੁੰਡੇ ਬਹੁਤ ਖੁਸ਼ ਸੀ, ਕਿਉਂਕਿ ਦੋਵਾਂ ਨੂੰ ਬਹੁਤ ਚੰਗੀਆਂ ਤੇ ਸੋਹਣੀਆਂ ਕੁੜੀਆਂ ਮਿਲ ਗਈਆਂ ਸੀ। ਦੋਵੇਂ ਸਕੀਆਂ ਭੈਣਾਂ ਸੀ। ਚਾਚੀ ਵੀ ਇਸ ਗੱਲੋਂ ਬੜੀ ਖੁਸ਼ ਸੀ ਕਿ ਸਕੀਆਂ ਭੈਣਾਂ ਮਿਲ ਗਈਆਂ। ਹੁਣ ਮੈਂ ਉਹਨਾਂ ਦੇ ਘਰ ਘੱਟ ਜਾਂਦਾ ਸੀ, ਕਿਉਂਕਿ ਘਰ ਵਿੱਚ ਨੂੰਹਾਂ ਆ ਗਈਆਂ ਸੀ। ਮੈਨੂੰ ਇਸ ਤਰ੍ਹਾਂ ਜਾਣਾ ਚੰਗਾ ਨਹੀਂ ਲੱਗਦਾ ਸੀ। ਕਈ ਵਾਰ ਚਾਚਾ ਤੇ ਚਾਚੀ ਬਾਹਰ ਬੈਠੇ ਹੁੰਦੇ ਸੀ ਤਾਂ ਉਹਨਾਂ ਕੋਲ ਪੰਜ ਮਿੰਟ ਖੜ੍ਹ ਜਾਂਦਾ ਸੀ, ਨਹੀਂ ਤਾਂ ਮੈਂ ਉਹਨਾਂ ਦੇ ਘਰ ਬਹੁਤ ਘੱਟ ਜਾਂਦਾ ਸੀ, ਕਿਉਂਕਿ ਮੈਨੂੰ ਵੀ ਥੋੜ੍ਹੀ ਝਿਜਕ ਜਿਹੀ ਆਉਂਦੀ ਸੀ। ਇੱਕ ਦਿਨ ਗੁਰਦਿੱਤਾ ਚਾਚਾ ਤੇ ਚਾਚੀ ਬਾਹਰ ਬੈਠੀ ਸੀ, ਮੈਂ ਉਹਨਾਂ ਕੋਲ ਖੜ੍ਹ ਗਿਆ। ਇਹ ਉਸ ਟਾਈਮ ਦੀ ਗੱਲ ਆ ਜਦੋਂ ਮੁੰਡਿਆਂ ਦੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ। ਮੈਨੂੰ ਉਹ ਥੋੜ੍ਹੇ ਜਿਹੇ ਨਾਰਾਜ਼ ਲੱਗੇ। ਜਦੋਂ ਮੈਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਨਾਰਾਜ਼ਗੀ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਕੁਝ ਨਾ ਦੱਸਿਆ।
ਉਹ ਕਹਿਣ ਲੱਗੇ ਕਿ ਬਸ ਸਾਡੀ ਵੱਡੀ ਨੂੰਹ ਦੇ ਬੱਚਾ ਹੋਣ ਵਾਲਾ, ਇੱਕ ਅੱਧੇ ਦਿਨ ਵਿੱਚ ਬੱਚਾ ਹੋ ਜਾਣਾ, ਇਸ ਕਰਕੇ ਥੋੜ੍ਹੀ ਫਿਕਰ ਸੀ। ਪਰ ਇਹਦੇ ਵਿੱਚ ਫਿਕਰ ਵਾਲੀ ਤਾਂ ਕੋਈ ਗੱਲ ਨਹੀਂ ਸੀ। ਮੈਨੂੰ ਲੱਗਾ ਕਿ ਉਹ ਕਿਸੇ ਹੋਰ ਗੱਲ ਤੋਂ ਨਾਰਾਜ਼ ਨੇ। ਮੈਂ ਉਹਨਾਂ ਨੂੰ ਬਹੁਤ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੈਨੂੰ ਕੁਝ ਨਾ ਦੱਸਿਆ। ਇਸੇ ਤਰ੍ਹਾਂ ਟਾਈਮ ਬੀਤਦਾ ਗਿਆ। ਉਹਨਾਂ ਦੀ ਵੱਡੀ ਨੂੰਹ ਕੋਲ ਮੁੰਡੇ ਨੇ ਜਨਮ ਲਿਆ, ਜਿਸ ਦੀ ਖੁਸ਼ੀ ਸਾਰੇ ਪਰਿਵਾਰ ਵਿੱਚ ਬਹੁਤ ਜ਼ਿਆਦਾ ਸੀ। ਮੈਂ ਵੀ ਲੱਡੂ ਖਾਣ ਲਈ ਉਹਨਾਂ ਦੇ ਘਰ ਪਹੁੰਚ ਗਿਆ ਅਤੇ ਜਦੋਂ ਵੇਖਿਆ ਕਿ ਉਹ ਦੋਵੇਂ ਜਾਣੇ ਅਜੇ ਵੀ ਨਾਰਾਜ਼ ਬੈਠੇ ਸੀ। ਪੁੱਛਣ 'ਤੇ ਦੱਸਿਆ ਕਿ ਉਹਨਾਂ ਦੀ ਨੂੰਹ ਨੇ ਆਪਣਾ ਬੱਚਾ ਵੇਖਣ ਤੋਂ ਮਨ੍ਹਾ ਕੀਤਾ, ਮਤਲਬ ਗੁਰਦਿੱਤੇ ਚਾਚੇ ਅਤੇ ਬਿਸ਼ਨੀ ਚਾਚੀ ਨੂੰ ਆਪਣਾ ਬੱਚਾ ਨਹੀਂ ਵੇਖਣ ਦਿੱਤਾ। ਇਸ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਆਪਣੀਆਂ ਅੱਖਾਂ ਭਰ ਲਈਆਂ ਅਤੇ ਕਹਿਣ ਲੱਗੇ, ਕੀ ਦੱਸੀਏ ਪੁੱਤ, ਸਾਡੇ ਘਰ ਵਿੱਚ ਤਾਂ ਇਹ ਕੁਝ ਚੱਲਦਾ। ਜਿਸ ਦਿਨ ਦੀਆਂ ਇਹ ਦੋਵੇਂ ਜਾਣੀਆਂ ਆਈਆਂ ਨੇ, ਏਕਾ ਕਰੀ ਫਿਰਦੀਆਂ ਨੇ। ਮੁੰਡੇ ਵੀ ਚੁੱਪ ਕਰ ਜਾਂਦੇ ਆ, ਦੋਵੇਂ ਮੁੰਡੇ ਇਹਨਾਂ ਕੋਲੋਂ ਡਰਦੇ ਆ। ਉਹਨਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ, ਚਾਚਾ, ਤੁਸੀਂ ਪਹਿਲਾਂ ਤਾਂ ਕਦੇ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ। ਚਾਚਾ ਕਹਿਣ ਲੱਗਾ, ਕੀ ਗੱਲ ਕਰਦੇ ਪੁੱਤ, ਆਪਣਾ ਢਿੱਡ ਆਪਣਾ ਨੰਗਾ ਹੋਣਾ ਸੀ। ਕਈ ਵਾਰ ਸੋਚਿਆ ਕਿ ਚੱਲ ਕੀ ਕਿਸੇ ਕੋਲ ਗੱਲ ਕਰਨੀ ਆ, ਪਰ ਅੱਜ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ। ਸਾਨੂੰ ਬੱਚਾ ਨਹੀਂ ਦੇਖਣ ਦਿੱਤਾ। ਸਾਡੇ ਬੱਚੇ ਨੂੰ ਇਨਫੈਕਸ਼ਨ ਹੋ ਜਾਊਗੀ, ਤੁਸੀਂ ਇਹਨੂੰ ਹੱਥ ਨਾ ਲਗਾਓ, ਸਾਡੇ ਨਾਲ ਚੰਗਾ ਵਿਵਹਾਰ ਨਹੀਂ ਕਰਦੀਆਂ। ਸਾਰਾ ਦਿਨ ਤੁਹਾਡੀ ਚਾਚੀ ਉਹਨਾਂ ਦਾ ਕੰਮ ਕਰਦੀ ਰਹਿੰਦੀ ਆ, ਪਰ ਫਿਰ ਵੀ ਉਹ ਇਸ ਨੂੰ ਚੰਗਾ ਨਹੀਂ ਸਮਝਦੀਆਂ। ਬਸ ਸਾਡਾ ਤਾਂ ਇਸ ਘਰ ਵਿੱਚ ਟਾਈਮ ਪਾਸ ਹੀ ਆ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਬਲੱਡ ਘਟਣ ਵਾਲਾ ਹੋ ਗਿਆ। ਚਾਚੀ ਕਹਿਣ ਲੱਗੀ, ਜਿਸ ਗੱਲ ਦਾ ਡਰ ਸੀ ਉਹੀ ਹੋ ਗਿਆ। ਇਹ ਗੱਲੋਂ ਡਰਦੇ ਸੀ ਕਿ ਕਿਤੇ ਨੂੰਹਾਂ ਮਾੜੀਆਂ ਨਾ ਆ ਜਾਣ, ਉਹੀ ਗੱਲ ਹੋ ਗਈ। ਸਾਰਾ ਕੁਝ ਉਲਟ ਹੋ ਗਿਆ। ਸੋਚਿਆ ਕੀ ਸੀ ਅਤੇ ਹੋ ਕੀ ਗਿਆ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਰੋਣਾ ਆ ਰਿਹਾ ਸੀ। ਉਹ ਬਾਹਰ ਬੈਠੇ ਸੀ। ਉਹਨਾਂ ਦੇ ਘਰ ਦੇ ਅੱਗੇ ਮੋਟਰ ਲੱਗੀ ਹੋਈ ਸੀ, ਜਿੱਥੇ ਉਹ ਦੋਵੇਂ ਜਾਣੇ ਬੈਠੇ ਸੀ। ਗੁਰਦਿੱਤਾ ਚਾਚਾ ਕਹਿਣ ਲੱਗਾ, ਤੇਰੇ ਕੋਲੋਂ ਕੀ ਲੁਕੋ, ਅਸੀਂ ਤਾਂ ਰੋਟੀ ਵੀ ਆਪਣੀ ਅਲੱਗ ਬਣਾਉਂਦੇ ਹਾਂ, ਸਾਨੂੰ ਤਾਂ ਰੋਟੀ ਵੀ ਨਹੀਂ ਦਿੰਦੀਆਂ। ਬਸ ਛੇ ਕੁ ਮਹੀਨੇ ਵਧੀਆ ਸਾਡੇ ਨਾਲ ਰਹੀਆਂ ਨੇ, ਉਸ ਤੋਂ ਬਾਅਦ ਤਾਂ ਬਸ ਸਾਨੂੰ ਉਲਟਾ ਸਿੱਧਾ ਹੀ ਬੋਲਦੀਆਂ ਨੇ, ਸਾਨੂੰ ਚੰਗਾ ਨਹੀਂ ਸਮਝਦੇ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਬਿਲਕੁਲ ਯਕੀਨ ਨਹੀਂ ਆ ਰਿਹਾ ਸੀ। ਮੈਂ ਕਿਹਾ, ਮੁੰਡੇ ਨਹੀਂ ਕੁਝ ਬੋਲਦੇ? ਚਾਚੀ ਕਹਿਣ ਲੱਗੀ, ਤੈਨੂੰ ਦੱਸਿਆ ਤਾਂ ਹੈ, ਮੁੰਡੇ ਤਾਂ ਉਹਨਾਂ ਕੋਲੋਂ ਡਰਦੇ ਨੇ। ਇਸ ਤਰ੍ਹਾਂ ਟਾਈਮ ਬੀਤਦਾ ਗਿਆ। ਛੋਟੀ ਨੂੰਹ ਦੇ ਕੋਈ ਬੱਚਾ ਨਹੀਂ ਸੀ। ਵੱਡੀ ਨੂੰਹ ਦੇ ਇੱਕ ਮੁੰਡਾ ਸੀ। ਟਾਈਮ ਲੰਘਦਾ ਗਿਆ। ਇਸੇ ਤਰ੍ਹਾਂ ਚਾਚਾ ਅਤੇ ਚਾਚੀ ਅਲੱਗ ਰੋਟੀ ਬਣਾਉਂਦੇ ਸੀ, ਪਰ ਰਹਿੰਦੇ ਇੱਕ ਘਰ ਵਿੱਚ ਸੀ। ਕਈ ਵਾਰ ਤਾਂ ਮੈਂ ਉੱਥੋਂ ਦੀ ਲੰਘਦਾ ਸੀ ਤਾਂ ਸੁਣਦਾ ਸੀ ਉਹ ਕਿੱਦਾਂ ਚਾਚੀ ਨੂੰ ਪੁੱਠਾ ਬੋਲਦੀਆਂ ਸੀ। ਉਹਨਾਂ ਦੇ ਕੋਈ ਧੀ ਵੀ ਨਹੀਂ ਸੀ ਜਿਸ ਕੋਲ ਉਹ ਚਲੇ ਜਾਂਦੇ। ਮੁੰਡਿਆਂ ਦੇ ਵੱਸ ਪਏ ਹੋਏ ਸੀ। ਇੱਕ ਦਿਨ ਮੈਂ ਉਹਨਾਂ ਦੇ ਮੁੰਡੇ ਨੂੰ ਖੇਤ ਵਿੱਚ ਸਮਝਾਇਆ ਕਿ ਤੁਸੀਂ ਆਪਣੇ ਘਰ ਵਾਲੀਆਂ ਨੂੰ ਕੁਝ ਕਹਿੰਦੇ ਕਿਉਂ ਨਹੀਂ, ਉਹ ਚਾਚਾ ਚਾਚੀ ਨਾਲ ਕਿੰਨਾ ਬੁਰਾ ਵਿਵਹਾਰ ਕਰਦੀਆਂ ਨੇ। ਤਾਂ ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਸਾਡੇ ਘਰ ਵਿੱਚ ਦਖਲਅੰਦਾਜ਼ੀ ਨਾ ਕਰ, ਸਾਨੂੰ ਪਤਾ ਕਿ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਹੁਣ ਤਾਂ ਉਹਨਾਂ ਦਾ ਮੁੰਡਾ ਵੀ ਜਵਾਨ ਹੋ ਗਿਆ ਸੀ, ਮਤਲਬ ਗੁਰਦਿੱਤੇ ਦਾ ਪੋਤਾ ਵੱਡਾ ਹੋ ਗਿਆ ਸੀ, ਪਰ ਉਹ ਆਪਣੇ ਦਾਦਾ ਦਾਦੀ ਨਾਲ ਬੜਾ ਪਿਆਰ ਕਰਦਾ ਸੀ। ਉਹ ਜਦੋਂ ਵੀ ਆਪਣੇ ਦਾਦਾ ਦਾਦੀ ਨਾਲ ਖੇਡਦਾ ਤਾਂ ਉਹਨਾਂ ਦੀ ਨੂੰਹ ਇਸ ਗੱਲ ਤੋਂ ਬੜਾ ਜੈਲਸ ਫੀਲ ਕਰਦੀ ਸੀ।
ਪਰ ਫਿਰ ਵੀ ਉਹ ਧੱਕੇ ਨਾਲ ਆ ਕੇ ਆਪਣੇ ਦਾਦਾ ਦਾਦੀ ਨਾਲ ਖੇਡਦਾ ਰਹਿੰਦਾ ਸੀ। ਗੁਰਦਿੱਤਾ ਚਾਚਾ ਅਤੇ ਬਿਸ਼ਨੀ ਚਾਚੀ ਇਸ ਤਰ੍ਹਾਂ ਹੀ ਆਪਣੀ ਜ਼ਿੰਦਗੀ ਕੱਢੀ ਜਾਂਦੇ ਸੀ। ਮੈਂ ਕਈ ਵਾਰ ਉਹਨਾਂ ਨੂੰ ਕਿਹਾ ਸੀ ਕਿ ਤੁਹਾਡੇ ਹੱਥ ਸਭ ਕੁਝ ਆ, ਤੁਸੀਂ ਇਹਨਾਂ ਨੂੰ ਜ਼ਮੀਨ ਜਾਇਦਾਦ ਤੋਂ ਦ ਬੇਦਖਲ ਕਰ ਦੇਵੋ, ਸਭ ਕੁਝ ਠੀਕ ਹੋ ਜਾਊਗਾ। ਚਾਚਾ ਕਹਿ ਦਿੰਦਾ ਦਿੰਦਾ ਸੀ ਕਿ ਔਲਾਦ ਤਾਂ ਆਪਣੀ ਆ, ਨਾਲੇ ਸਾਨੂੰ ਆਪਣੇ ਪੋਤੇ ਦਾ ਬੜਾ ਪਿਆਰ ਆਉਂਦਾ, ਉਹ ਸਾਡੇ ਨਾਲ ਬੜਾ ਮੋਹ ਕਰਦਾ, ਅਸੀਂ ਸਭ ਕਰਕੇ ਉਹਦੇ ਕੋਲੋਂ ਦੂਰ ਨਹੀਂ ਹੋਣਾ ਚਾਹੁੰਦੇ। ਉਹ ਤਾਂ ਆਪਣੇ ਦਾਦਾ ਦਾਦੀ ਦੇ ਨਾਲ ਇੰਨਾ ਪਿਆਰ ਕਰਦਾ ਸੀ ਕਿ ਸੌਂਦਾ ਵੀ ਉਹਨਾਂ ਦੇ ਕੋਲ ਹੀ ਸੀ। ਉਹਨਾਂ ਦੇ ਛੋਟੇ ਮੁੰਡੇ ਦੇ ਕੋਈ ਔਲਾਦ ਨਹੀਂ ਸੀ, ਇਸ ਕਰਕੇ ਵੱਡੇ ਪੋਤੇ ਨੂੰ ਹੀ ਸਾਰੇ ਬਹੁਤ ਪਿਆਰ ਕਰਦੇ ਸੀ, ਉਸ ਨੂੰ ਹੀ ਆਪਣਾ ਪੁੱਤਰ ਸਮਝਦੇ ਸੀ। ਟਾਈਮ ਬੀਤਦਾ ਗਿਆ, ਮੁੰਡਾ ਵੀ ਵੱਡਾ ਹੋ ਗਿਆ ਸੀ। ਚਾਚਾ ਚਾਚੀ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਲੰਘਾਈ ਜਾਂਦੇ ਸੀ। ਹੁਣ ਤਾਂ ਥੋੜ੍ਹੇ ਬਜ਼ੁਰਗ ਵੀ ਹੋ ਗਏ ਸੀ। ਅਜੇ ਤੱਕ ਵੀ ਚਾਚੀ ਆਪਣੀ ਰੋਟੀ ਆਪ ਬਣਾਉਂਦੀ ਸੀ। ਉਹਨਾਂ ਦਾ ਪੋਤਰਾ ਜੱਸੀ, ਜਿਸ ਨੇ ਡਾਕਟਰੀ ਦਾ ਕੋਰਸ ਕਰਨ ਲਈ ਚੰਡੀਗੜ੍ਹ ਦਾਖਲਾ ਲੈਣਾ ਸੀ, ਇਸ ਗੱਲ ਤੋਂ ਚਾਚਾ ਚਾਚੀ ਬੜੇ ਉਦਾਸ ਸੀ, ਕਿਉਂਕਿ ਉਹਨਾਂ ਦਾ ਮਨ ਹੀ ਆਪਣੇ ਪੋਤਰੇ ਨਾਲ ਲੱਗਦਾ ਸੀ। ਹੁਣ ਜੱਸੀ ਚੰਡੀਗੜ੍ਹ ਪੜ੍ਹਨ ਲਈ ਚਲਾ ਗਿਆ ਸੀ। ਜੱਸੀ ਵੱਡਾ ਹੋ ਚੁੱਕਿਆ ਸੀ, ਪਰ ਅੱਜ ਵੀ ਉਹ ਆਪਣੇ ਦਾਦਾ ਦਾਦੀ ਨਾਲ ਬਹੁਤ ਪਿਆਰ ਕਰਦਾ ਸੀ। ਹੁਣ ਉਹਨਾਂ ਦੇ ਮੁੰਡੇ ਅਤੇ ਨੂੰਹਾਂ ਦੇ ਜ਼ੁਲਮ ਚਾਚਾ ਚਾਚੀ 'ਤੇ ਬਹੁਤ ਜ਼ਿਆਦਾ ਵੱਧ ਗਏ ਸੀ, ਕਿਉਂਕਿ ਹੁਣ ਘਰ ਵਿੱਚ ਪੋਤਾ ਵੀ ਨਹੀਂ ਸੀ ਜੋ ਉਹਨਾਂ ਦੀ ਹਮਾਇਤ ਕਰਵਾ ਦਿੰਦਾ ਸੀ। ਕਈ ਵਾਰ ਤਾਂ ਇੱਥੇ ਤੱਕ ਨੌਬਤ ਆ ਜਾਂਦੀ ਸੀ ਕਿ ਉਹ ਚਾਚੀ ਨੂੰ ਲਫੇੜਾਂ ਤੱਕ ਮਾਰ ਦਿੰਦੀਆਂ ਸੀ। ਉਹ ਤਾਂ ਬਸ ਇਹੀ ਚਾਹੁੰਦੇ ਸੀ ਕਿ ਕਦੋਂ ਇਹ ਦੋਵੇਂ ਜਾਣੇ ਘਰ ਵਿੱਚੋਂ ਨਿਕਲ ਜਾਣ। ਇੱਕ ਦਿਨ ਤਾਂ ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਇਹਨਾਂ ਦੋਵਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਆਉਂਦੇ ਹਾਂ, ਪਰ ਫਿਰ ਪਿੰਡ ਦੇ ਲੋਕਾਂ ਨੇ ਰੌਲਾ ਪਾ ਕੇ ਉਹਨਾਂ ਦਾ ਇਹ ਪਲੇਨ ਕਾਮਯਾਬ ਨਾ ਹੋਣ ਦਿੱਤਾ ਅਤੇ ਚਾਚਾ ਚਾਚੀ ਉਸੇ ਤਰ੍ਹਾਂ ਘਰ ਵਿੱਚ ਹੀ ਰਹੀ ਜਾਂਦੇ ਸੀ। ਕਈ ਵਾਰ ਉਹਨਾਂ ਦੀਆਂ ਆਪਣੇ ਨੂੰਹਾਂ ਨਾਲ ਕਾਫੀ ਲੜਾਈ ਵੀ ਹੋ ਜਾਂਦੀ ਸੀ। ਇੱਕ ਦਿਨ ਤਾਂ ਉਹਨਾਂ ਦੀ ਨੂੰਹ ਨੇ ਸਾਰਾ ਸਮਾਨ ਚੱਕ ਕੇ ਉਹਨਾਂ ਦਾ ਬਾਹਰ ਖੇਤ ਵਿੱਚ ਸੁੱਟ ਦਿੱਤਾ ਅਤੇ ਕਹਿ ਦਿੱਤਾ ਕਿ ਬਾਹਰ ਹੀ ਰਿਹਾ ਕਰੋ ਅਤੇ ਆਪਣੀ ਰੋਟੀ ਇੱਥੇ ਬਾਹਰ ਹੀ ਬਣਾਇਆ ਕਰੋ। ਜਿਨ੍ਹਾਂ ਨੇ ਸਾਰੀ ਉਮਰ ਕਮਾਈ ਕੀਤੀ ਸੀ, ਉਹਨਾਂ ਨੂੰ ਰਸੋਈ ਵਿੱਚ ਵੜਨ ਦਾ ਹੁਕਮ ਨਹੀਂ ਰਿਹਾ ਸੀ। ਮੈਂ ਉਹਨਾਂ ਕੋਲ ਅਕਸਰ ਗੇੜਾ ਮਾਰਦਾ ਰਹਿੰਦਾ ਸੀ। ਉਹ ਮੇਰੇ ਕੋਲ ਬੜਾ ਰੋਂਦੇ ਸੀ, ਮੈਨੂੰ ਆਪਣੇ ਪੁੱਤਰਾਂ ਵਾਂਗ ਹੀ ਸਮਝਦੇ ਸੀ। ਕਈ ਵਾਰ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਘਰ ਚੱਲੋ, ਪਰ ਉਹ ਇਸ ਗੱਲ ਲਈ ਵੀ ਰਾਜ਼ੀ ਨਹੀਂ ਸੀ, ਕਿਉਂਕਿ ਉਹ ਮੇਰੇ 'ਤੇ ਆਪਣਾ ਬੋਝ ਨਹੀਂ ਪਾਉਣਾ ਚਾਹੁੰਦੇ ਸੀ। ਮੇਰੇ ਘਰ ਵਾਲੀ ਮਨਦੀਪ ਬੜੀ ਚੰਗੀ ਸੀ। ਉਸਨੇ ਵੀ ਕਈ ਵਾਰ ਇਹ ਗੱਲ ਕਹੀ ਸੀ ਕਿ ਕੋਈ ਗੱਲ ਨਹੀਂ, ਜੇ ਸਾਡੇ ਮਾਂ ਪਿਓ ਮਰ ਗਏ ਤਾਂ ਕੀ ਹੋ ਗਿਆ, ਤੁਸੀਂ ਸਾਡੇ ਮਾਂ ਪਿਓ ਹੀ ਹੋ, ਅਸੀਂ ਤੁਹਾਨੂੰ ਚੰਗੀ ਤਰ੍ਹਾਂ ਸਾਂਭਾਂਗੇ ਅਤੇ ਸੇਵਾ ਕਰਾਂਗੇ, ਤੁਸੀਂ ਸਾਡੇ ਘਰ ਚੱਲੋ। ਪਰ ਇਸ ਗੱਲ ਲਈ ਚਾਚਾ ਚਾਚੀ ਤਿਆਰ ਨਹੀਂ ਸੀ। ਉਹ ਇਸ ਗੱਲ ਦੀ ਬੜੀ ਸ਼ਰਮ ਮੰਨਦੇ ਸੀ, ਇਸ ਕਰਕੇ ਉਹ ਉੱਥੇ ਖੇਤ ਕੋਠੀ ਵਿੱਚ ਹੀ ਰਹਿਣ ਲੱਗ ਗਏ ਸੀ। ਉਹਨਾਂ ਨੂੰ ਵੇਖ ਕੇ ਬੜਾ ਤਰਸ ਆਉਂਦਾ ਸੀ। ਮੈਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਸੀ। ਕਈ ਵਾਰ ਸੋਚਦਾ ਸੀ ਕਿ ਉਸ ਦਿਨ ਗੁਰਦਿੱਤਾ ਚਾਚਾ ਸੱਚ ਹੀ ਕਹਿੰਦਾ ਸੀ ਕਿ ਤੈਨੂੰ ਆਪਣੇ ਨੂੰਹਾਂ ਤੋਂ ਛਿੱਤਰ ਖਾਣ ਦੀ ਜ਼ਿਆਦਾ ਕਾਹਲੀ ਹੋਈ ਹੈ। ਉਹਦੀ ਗੱਲ ਸੱਚ ਹੀ ਹੋ ਗਈ। ਉਹ ਇੱਕੋ ਘਰ ਆਪਣੇ ਦੋਵੇਂ ਮੁੰਡੇ ਵਿਆਹ ਕੇ ਬੜਾ ਪਛਤਾ ਰਹੇ ਸੀ।
ਉਹਨਾਂ ਨੂੰ ਲੱਗਦਾ ਸੀ ਕਿ ਇੱਕੋ ਘਰ ਵਿੱਚੋਂ ਕੁੜੀਆਂ ਆਉਣਗੀਆਂ ਤਾਂ ਘਰ ਜੋੜੀ ਰੱਖਣਗੀਆਂ, ਪਰ ਉਹਨਾਂ ਨੇ ਤਾਂ ਆਪਸ ਵਿੱਚ ਜੋੜ ਕਰਕੇ ਇਹਨਾਂ ਨੂੰ ਹੀ ਬਾਹਰ ਕੱਢ ਦਿੱਤਾ। ਉਹਨਾਂ ਨੇ ਸ਼ਰਤ ਵੀ ਰੱਖੀ ਸੀ ਕਿ ਜਦੋਂ ਸਾਡਾ ਮੁੰਡਾ ਘਰ ਆਇਆ ਕਰੂਗਾ ਤਾਂ ਤੁਸੀਂ ਘਰ ਵਿੱਚ ਆ ਜਾਇਆ ਕਰਨਾ, ਓਨੇ ਦਿਨ ਤੁਸੀਂ ਇੱਥੇ ਰਿਹਾ ਕਰਨਾ ਅਤੇ ਜਦੋਂ ਮੁੰਡਾ ਫਿਰ ਚੰਡੀਗੜ੍ਹ ਚਲਾ ਜਾਇਆ ਕਰੂਗਾ ਤਾਂ ਫਿਰ ਤੁਸੀਂ ਮੋਟਰ 'ਤੇ ਚਲੇ ਜਾਇਆ ਕਰਨਾ। ਗੁਰਦਿੱਤਾ ਚਾਚਾ ਅਤੇ ਚਾਚੀ ਇਸ ਗੱਲ ਲਈ ਖੁਸ਼ ਸੀ ਕਿ ਚੱਲ ਜਿੰਨਾ ਟਾਈਮ ਉਹਨਾਂ ਦਾ ਪੋਤਰਾ ਘਰ ਵਿੱਚ ਆਉਂਦਾ, ਉਹ ਉਸ ਨਾਲ ਹੱਸ ਖੇਡ ਸਕਦੇ ਸੀ। ਪਰ ਉਹਨਾਂ ਨੂੰ ਇਹ ਧਮਕੀ ਦਿੱਤੀ ਗਈ ਸੀ ਕਿ ਜੇਕਰ ਤੁਸੀਂ ਉਹਨੂੰ ਕੁਝ ਦੱਸਿਆ ਤਾਂ ਅਸੀਂ ਤੁਹਾਨੂੰ ਬਖਸ਼ਾਂਗੇ ਨਹੀਂ। ਇਸ ਕਰਕੇ ਉਹ ਆਪਣੇ ਪੋਤਰੇ ਕੋਲ ਕੋਈ ਗੱਲ ਨਹੀਂ ਕਰਦੇ ਸੀ। ਉਹਨਾਂ ਦਾ ਪੋਤਰਾ ਸਿਮਰਨ ਬੜਾ ਸਿਆਣਾ ਸੀ। ਉਹ ਆਪਣੇ ਦਾਦਾ ਦਾਦੀ ਨਾਲ ਬਹੁਤ ਪਿਆਰ ਕਰਦਾ ਸੀ। ਉਹ ਕਈ ਵਾਰ ਉਹਨਾਂ ਨੂੰ ਘੁੰਮਣ ਲਈ ਚੰਡੀਗੜ੍ਹ ਵੀ ਲੈ ਕੇ ਗਿਆ ਸੀ। ਸਿਮਰਨ ਦੇ ਘਰ ਆਏ ਤੋਂ ਚਾਚਾ ਚਾਚੀ ਖੁਸ਼ ਰਹਿੰਦੇ ਸੀ, ਪਰ ਸਿਮਰਨ ਦੇ ਵਾਪਸ ਚੰਡੀਗੜ੍ਹ ਜਾਣ ਤੋਂ ਬਾਅਦ ਉਹਨਾਂ ਦੀ ਫਿਰ ਉਹੀ ਹਾਲਾਤ ਹੋ ਜਾਂਦੀ ਸੀ। ਉਹ ਮੋਟਰ 'ਤੇ ਰਹਿੰਦੇ ਸੀ, ਉੱਥੇ ਬੜਾ ਮੱਛਰ ਹੁੰਦਾ ਸੀ। ਇੱਕ ਦਿਨ ਮੈਂ ਸਰਪੰਚ ਕੋਲ ਗਿਆ ਅਤੇ ਸਰਪੰਚ ਨਾਲ ਇਹ ਗੱਲ ਕੀਤੀ ਕਿ ਕਿਉਂ ਨਾ ਆਪਾਂ ਉਹਨਾਂ ਦੇ ਮੁੰਡਿਆਂ ਨਾਲ ਗੱਲ ਕਰਕੇ ਉਹਨਾਂ ਨੂੰ ਇੱਕ ਵਾਰ ਘਰ ਛੱਡ ਦਈਏ। ਸਰਪੰਚ ਕਹਿਣ ਲੱਗਾ, ਵੈਸੇ ਤਾਂ ਕੋਈ ਗੱਲ ਨਹੀਂ, ਪਰ ਇਸ ਮਾਮਲੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ, ਇਹ ਉਹਨਾਂ ਦਾ ਘਰ ਦਾ ਮਾਮਲਾ ਹੈ। ਮੈਂ ਸਰਪੰਚ ਦੀਆਂ ਮਿੰਨਤਾਂ ਕਰਕੇ ਫਿਰ ਵੀ ਉਸ ਨੂੰ ਘਰ ਲੈ ਆਇਆ ਅਤੇ ਸਰਪੰਚ ਨੇ ਉਹਨਾਂ ਦੇ ਮੁੰਡੇ ਅਤੇ ਨੂੰਹਾਂ ਨੂੰ ਕਾਫੀ ਲਾਹਨਤਾਂ ਪਾਈਆਂ ਕਿ ਤੁਹਾਡੇ ਪਿੰਡ ਵਿੱਚ ਕੀ ਇੱਜ਼ਤ ਰਹਿ ਜਾਣੀ ਹੈ ਜੇ ਕੱਲ੍ਹ ਨੂੰ ਇਹਨਾਂ ਨੂੰ ਉੱਥੇ ਦੋਵਾਂ ਨੂੰ ਕੁਝ ਹੋ ਗਿਆ, ਕਿਉਂਕਿ ਉਹ ਬਿਰਧ ਹੋ ਚੁੱਕੇ ਸੀ। ਚਾਚੀ ਕੋਲੋਂ ਚੰਗੀ ਤਰ੍ਹਾਂ ਰੋਟੀ ਵੀ ਨਹੀਂ ਬਣਦੀ ਸੀ। ਪੰਚਾਇਤ ਦੇ ਕਹਿਣ 'ਤੇ, ਸਰਪੰਚ ਦੇ ਕਹਿਣ 'ਤੇ ਉਹਨਾਂ ਨੇ ਚਾਚਾ ਚਾਚੀ ਨੂੰ ਘਰ ਤਾਂ ਲੈ ਆਂਦਾ, ਪਰ ਉਹਨਾਂ ਨੂੰ ਬਾਹਰ ਇੱਕ ਅਲੱਗ ਕਮਰਾ ਦਿੱਤਾ ਹੋਇਆ ਸੀ। ਉਹਨਾਂ ਨੂੰ ਰਸੋਈ ਵਿੱਚ ਜਾਂ ਫਿਰ ਕੋਠੀ ਵਿੱਚ ਵੜਨ ਦਾ ਕੋਈ ਹੁਕਮ ਨਹੀਂ ਸੀ। ਚੱਲ ਇਸ ਗੱਲ ਦਾ ਵੀ ਸ਼ੁਕਰ ਸੀ ਕਿ ਚਲੋ ਆਪਣੇ ਘਰ ਵਿੱਚ ਇੱਕ ਪਾਸੇ ਤਾਂ ਰਹਿ ਰਹੇ ਨੇ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਜੋ ਵੇਖ ਕੇ ਮੇਰੇ ਤਾਂ ਲੂੰ ਕੰਡੇ ਖੜ੍ਹੇ ਹੋ ਗਏ। ਉਸ ਦਿਨ ਘਰ ਵਿੱਚੋਂ ਚੀਕਾਂ ਦੀ ਆਵਾਜ਼ ਆ ਰਹੀ ਸੀ। ਸਾਡਾ ਘਰ ਥੋੜ੍ਹੀ ਦੂਰ 'ਤੇ ਹੀ ਸੀ। ਜਦੋਂ ਮੈਂ ਭੱਜ ਕੇ ਉਹਨਾਂ ਦੇ ਘਰ ਗਿਆ ਤਾਂ ਜੋ ਮੈਂ ਵੇਖਿਆ, ਉਹ ਵੇਖ ਕੇ ਲੂੰ ਕੰਡੇ ਹੀ ਖੜ੍ਹੇ ਹੋ ਗਏ। ਉਹਨਾਂ ਦੀ ਵੱਡੀ ਨੂੰਹ ਆਪਣੀ ਸੱਸ ਨੂੰ ਡੰਡੇ ਨਾਲ ਬਹੁਤ ਬੇਰਹਿਮੀ ਨਾਲ ਕੁੱਟ ਰਹੀ ਸੀ। ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਹਨੂੰ ਪੁੱਛਿਆ, ਇੱਦਾਂ ਕਿਉਂ ਕਰ ਰਹੀ ਆ? ਤਾਂ ਉਹਨੇ ਦੱਸਿਆ ਕਿ ਇਹਨੇ ਸਾਡੀ ਟੋਇਲਟ ਗੰਦੀ ਕਰ ਦਿੱਤੀ ਆ, ਇਹਨੇ ਚੰਗੀ ਤਰ੍ਹਾਂ ਸਾਫ਼ ਨਹੀਂ ਕੀਤੀ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ ਕਿ ਜਿਹੜੇ ਮਾਂ ਪਿਓ ਨੇ ਸਾਰਾ ਘਰ ਬਣਵਾਇਆ, ਅੱਜ ਉਹਨਾਂ ਨੂੰ ਇਸ ਤਰ੍ਹਾਂ ਕੁੱਟਿਆ ਜਾ ਰਿਹਾ ਹੈ। ਮੈਂ ਉਹਨੂੰ ਸਮਝਾਇਆ ਅਤੇ ਚਾਚੀ ਨੂੰ ਬਾਹਰ ਮੰਜੇ 'ਤੇ ਲਿਆ ਕੇ ਬਿਠਾ ਦਿੱਤਾ। ਮੁੰਡੇ ਵੀ ਕੋਲੇ ਖੜ੍ਹ ਕੇ ਵੇਖ ਰਹੇ ਸੀ, ਪਰ ਕੁਝ ਨਹੀਂ ਬੋਲ ਰਹੇ ਸੀ। ਗੁਰਦਿੱਤਾ ਚਾਚਾ, ਜੋ ਕਿ ਬਿਰਧ ਹੋ ਚੁੱਕਿਆ ਸੀ, ਉਹ ਇੱਕ ਸੋਟੀ ਨਾਲ ਤੁਰਦਾ ਸੀ। ਉਹ ਉਹਨੂੰ ਛੁਡਾ ਰਿਹਾ ਸੀ, ਪਰ ਉਹਦੀ ਪੇਸ ਨਹੀਂ ਚੱਲ ਰਹੀ ਸੀ। ਉਹਦੀਆਂ ਅੱਖਾਂ ਵਿੱਚ ਹੰਝੂ ਨਹੀਂ ਰੁਕ ਰਹੇ ਸੀ। ਉਹਨਾਂ ਦੀ ਵੱਡੀ ਨੂੰਹ ਨੇ ਕਹਿ ਦਿੱਤਾ ਸੀ ਕਿ ਅਸੀਂ ਇਹਨੂੰ ਆਪਣੇ ਘਰ ਨਹੀਂ ਰੱਖਣਾ, ਇਹਨਾਂ ਨੂੰ ਅਸੀਂ ਘਰ ਤੋਂ ਬਾਹਰ ਕੱਢਦੇ ਹਾਂ, ਜੋ ਲੋਕਾਂ ਨੇ ਸਾਨੂੰ ਕਹਿਣਾ ਕਹਿ ਦੇਣ। ਉਹ ਦੋਵੇਂ ਨੂੰਹਾਂ ਆਪਣੀ ਰਾਇ ਬਣਾ ਕੇ ਉਹਨਾਂ ਦਾ ਸਾਰਾ ਸਮਾਨ ਚੁੱਕ ਕੇ ਬਾਹਰ ਸੁੱਟ ਗਈਆਂ ਅਤੇ ਉਹਨਾਂ ਦਾ ਸਮਾਨ ਸੁੱਟ ਕੇ ਆਪ ਅੰਦਰ ਚਲੇ ਗਈਆਂ। ਮੁੰਡੇ ਵੀ ਖੜ੍ਹੇ ਦੇਖ ਰਹੇ ਸੀ, ਪਰ ਉਹ ਕੁਝ ਨਹੀਂ ਬੋਲ ਰਹੇ ਸੀ, ਜਿਵੇਂ ਉਹ ਬੇਵੱਸ ਹੋ ਗਏ ਹੋਣ। ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਉਹਨਾਂ ਦੋਵਾਂ ਨੂੰ ਆਪਣੇ ਘਰ ਲੈ ਜਾਊਂਗਾ। ਮੈਂ ਉਹਨਾਂ ਦਾ ਟਰੰਕ ਚੱਕ ਲਿਆ।
ਅਤੇ ਉਹਨਾਂ ਨੂੰ ਕਹਿ ਦਿੱਤਾ ਕਿ ਬਜ਼ੁਰਗੋ, ਚਲੋ ਤੁਸੀਂ ਮੇਰੇ ਨਾਲ ਘਰ ਚੱਲੋ, ਅੱਜ ਮੈਂ ਤੁਹਾਡੀ ਇੱਕ ਨਹੀਂ ਸੁਣਨੀ, ਕਿਉਂਕਿ ਅੱਜ ਜੋ ਉਹਨਾਂ ਦੀ ਹਾਲਾਤ ਸੀ ਉਹ ਮੇਰੇ ਕੋਲੋਂ ਵੇਖੀ ਨਹੀਂ ਜਾ ਰਹੀ ਸੀ। ਮੈਂ ਉਹਨਾਂ ਦਾ ਟਰੰਕ ਚੁੱਕਣ ਹੀ ਲੱਗਿਆ ਸੀ ਕਿ ਮੈਨੂੰ ਪਿੱਛੋਂ ਇੱਕ ਆਵਾਜ਼ ਆਈ ਕਿ ਰੁਕ ਜਾਓ, ਇਹ ਕਿਤੇ ਨਹੀਂ ਜਾਣਗੇ, ਇਹ ਇੱਥੇ ਹੀ ਰਹਿਣਗੇ। ਜਦੋਂ ਮੇਰੇ ਕੰਨਾਂ ਵਿੱਚ ਇਹ ਆਵਾਜ਼ ਪਈ ਤਾਂ ਮੈਂ ਹੈਰਾਨ ਸੀ ਕਿ ਇਹ ਕੌਣ ਮਾਈ ਦਾ ਲਾਲ ਆ ਗਿਆ ਜੋ ਅੱਜ ਚਾਚਾ ਚਾਚੀ ਦੀ ਹਮਾਇਤ ਵਿੱਚ ਖੜ੍ਹਾ ਆ। ਮਨ ਵਿੱਚ ਖੁਸ਼ੀ ਵੀ ਹੋ ਰਹੀ ਸੀ ਅਤੇ ਜਦੋਂ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਇਹ ਹੋਰ ਕੋਈ ਨਹੀਂ, ਉਹਨਾਂ ਦਾ ਪੋਤਰਾ ਸਿਮਰਨ ਸੀ। ਸਿਮਰਨ ਕਹਿਣ ਲੱਗਾ ਕਿ ਮੇਰੇ ਦਾਦਾ ਦਾਦੀ ਕਿਤੇ ਨਹੀਂ ਜਾਣਗੇ, ਉਹ ਇਸੇ ਘਰ ਵਿੱਚ ਰਹਿਣਗੇ। ਇੰਨੇ ਟਾਈਮ 'ਤੇ ਉਹਨਾਂ ਦੀਆਂ ਨੂੰਹਾਂ ਅਤੇ ਮੁੰਡੇ ਵੀ ਬਾਹਰ ਨਿਕਲ ਆਏ ਅਤੇ ਆਪਣੇ ਮੁੰਡੇ ਨੂੰ ਵੇਖ ਕੇ ਹੈਰਾਨ ਜਿਹੇ ਰਹਿ ਗਏ ਅਤੇ ਉਹਨਾਂ ਦੇ ਪਸੀਨੇ ਸੁੱਟ ਰਹੇ ਸੀ, ਕਿਉਂਕਿ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਸਿਮਰਨ ਨੇ ਸਾਰੀਆਂ ਗੱਲਾਂ ਸੁਣ ਲਈਆਂ ਨੇ। ਕੁਦਰਤੀ ਸਿਮਰਨ ਅਚਾਨਕ ਟਾਈਮ 'ਤੇ ਹੀ ਆ ਗਿਆ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਉਹਨੂੰ ਆਪਣੇ ਸੀਨੇ ਨਾਲ ਲਗਾ ਲਿਆ ਅਤੇ ਕਿਹਾ, ਪੁੱਤਰਾ, ਸਾਂਭ ਆਪਣੇ ਦਾਦਾ ਦਾਦੀ ਨੂੰ, ਵੇਖ ਉਹਨਾਂ ਦੀ ਕੀ ਹਾਲਤ ਹੋ ਗਈ ਆ। ਸਿਮਰਨ ਨੇ ਆਪਣੇ ਦਾਦਾ ਦਾਦੀ ਨੂੰ ਘੁੱਟ ਕੇ ਸੀਨੇ ਨਾਲ ਲਗਾਇਆ ਅਤੇ ਉਹਨਾਂ ਨੂੰ ਕਿਹਾ ਕਿ ਹੁਣ ਤੁਹਾਡਾ ਪੁੱਤ ਆ ਗਿਆ, ਹੁਣ ਤੁਹਾਨੂੰ ਰੋਣ ਦੀ ਕੋਈ ਜ਼ਰੂਰਤ ਨਹੀਂ ਆ। ਉਹ ਆਪਣੇ ਦਾਦਾ ਦਾਦੀ ਦੇ ਹੰਝੂ ਪੂੰਝ ਰਿਹਾ ਸੀ ਅਤੇ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ, ਜਿੰਨਾ ਕੁ ਸਮਾਨ ਮੇਰਾ ਅੰਦਰ ਪਿਆ ਜਾਂ ਜਿੰਨੇ ਕੁ ਮੇਰੇ ਕੱਪੜੇ ਅੰਦਰ ਪਏ ਨੇ, ਉਹ ਵੀ ਮੈਨੂੰ ਲਿਆ ਦੇ। ਅਸੀਂ ਹੁਣ ਇਸ ਘਰ ਵਿੱਚੋਂ ਜਾ ਰਹੇ ਹਾਂ। ਇਸ ਘਰ ਵਿੱਚੋਂ ਇਕੱਲੇ ਦਾਦਾ ਦਾਦੀ ਨਹੀਂ, ਮੈਂ ਵੀ ਉਹਨਾਂ ਦੇ ਨਾਲ ਜਾਵਾਂਗਾ। ਜੇ ਤੁਹਾਨੂੰ ਇਹ ਭਾਰ ਲੱਗਦੇ ਨੇ ਤਾਂ ਮੈਂ ਇਹਨਾਂ ਨੂੰ ਸਾਂਭੂੰਗਾ, ਇਹਨਾਂ ਦੀ ਸੰਭਾਲ ਕਰੂੰਗਾ। ਤੁਸੀਂ ਉਹਨਾਂ ਨਾਲ ਇੰਨਾ ਕੁਝ ਕਰਦੇ ਰਹੇ, ਪਰ ਫਿਰ ਵੀ ਉਹਨਾਂ ਨੇ ਕਦੇ ਮੇਰੇ ਕੋਲ ਕੁਝ ਨਹੀਂ ਦੱਸਿਆ। ਤੁਸੀਂ ਇਕੱਲੇ ਆਰਾਮ ਨਾਲ ਇਸ ਕੋਠੀ ਵਿੱਚ ਰਹੋ। ਇੰਨੀ ਗੱਲ ਸੁਣ ਕੇ ਉਹਨਾਂ ਦੀ ਨੂੰਹ ਦੇ ਪਸੀਨੇ ਛੁੱਟਣ ਲੱਗੇ ਅਤੇ ਕਹਿਣ ਲੱਗੀ, ਪੁੱਤਰ, ਤੂੰ ਇਹ ਕਿੱਦਾਂ ਦੀਆਂ ਗੱਲਾਂ ਕਰਦਾ, ਇਸ ਘਰ ਵਿੱਚੋਂ ਕਿਉਂ ਜਾਏਂਗਾ, ਇਹ ਤੇਰਾ ਘਰ ਆ। ਸਿਮਰਨ ਕਹਿਣ ਲੱਗਾ, ਮੇਰੇ ਨਾਲੋਂ ਪਹਿਲਾਂ ਇਹ ਮੇਰੇ ਦਾਦਾ ਦਾਦੀ ਦਾ ਘਰ ਆ, ਤੁਸੀਂ ਉਹਨਾਂ ਨੂੰ ਇਸ ਕਰਕੇ ਕੱਢ ਦਿੱਤਾ, ਫਿਰ ਇਸ ਘਰ ਵਿੱਚ ਪਿੱਛੇ ਕੀ ਰਹਿ ਗਿਆ? ਮੈਂ ਇਹਨਾਂ ਨੂੰ ਲੈ ਕੇ ਇੱਥੋਂ ਜਾ ਰਿਹਾ, ਤੁਸੀਂ ਆਰਾਮ ਨਾਲ ਇਸ ਘਰ ਵਿੱਚ ਰਹੋ। ਉਹਦੀ ਮਾਂ ਇੰਨੀ ਗੱਲ ਸੁਣ ਕੇ ਰੋਣ ਲੱਗੀ ਅਤੇ ਕਹਿਣ ਲੱਗੀ, ਨਹੀਂ ਪੁੱਤ, ਇੱਦਾਂ ਨਾ ਕਰੋ, ਮੈਂ ਤੇਰੇ ਬਿਨਾਂ ਮਰ ਜਾਊਂਗੀ। ਉਹ ਆਪਣੇ ਮੁੰਡੇ ਦੇ ਪੈਰੀਂ ਪੈਣ ਲੱਗੀ ਅਤੇ ਕਹਿਣ ਲੱਗੀ, ਮੈਨੂੰ ਛੱਡ ਕੇ ਕਿਤੇ ਨਾ ਜਾ, ਮੇਰੀ ਤਾਂ ਜ਼ਿੰਦਗੀ ਤੇਰੇ ਨਾਲ ਵੱਸਦੀ ਆ। ਸਿਮਰਨ ਕਹਿਣ ਲੱਗਾ, ਅੱਛਾ, ਫਿਰ ਤੁਸੀਂ ਦਾਦਾ ਦਾਦੀ ਨੂੰ ਉਹਨਾਂ ਦੇ ਬੱਚਿਆਂ ਕੋਲੋਂ ਕਿਉਂ ਦੂਰ ਕਰ ਰਹੇ ਹੋ? ਉਹ ਵੀ ਤਾਂ ਆਪਣੇ ਬੱਚਿਆਂ ਦੇ ਨਾਲ ਰਹਿਣਾ ਚਾਹੁੰਦੇ ਆ। ਜੇ ਤੁਸੀਂ ਆਪਣੇ ਬੱਚੇ ਬਿਨਾਂ ਨਹੀਂ ਰਹਿ ਸਕਦੇ ਤਾਂ ਉਹ ਆਪਣੇ ਬੱਚਿਆਂ ਦੇ ਬਿਨਾਂ ਕਿੱਦਾਂ ਰਹਿਣਗੇ? ਇਹ ਗੱਲਾਂ ਸੁਣ ਕੇ ਸਾਰਿਆਂ ਦੀਆਂ ਨੀਵੀਆਂ ਪੈ ਗਈਆਂ। ਦੋਵੇਂ ਮੁੰਡੇ ਅਤੇ ਨੂੰਹਾਂ ਨੀਵੀਂ ਪਾ ਕੇ ਖੜ੍ਹੇ ਸੀ। ਮੈਂ ਇਸ ਗੱਲ 'ਤੇ ਹੈਰਾਨ ਸੀ ਕਿ ਇੱਕ ਛੋਟੀ ਉਮਰ ਦਾ ਮੁੰਡਾ, ਜਿਸ ਨੂੰ ਅਸੀਂ ਹਜੇ ਬੱਚਾ ਸਮਝਦੇ ਸੀ, ਉਸ ਨੂੰ ਕਿੰਨੀ ਸੁੱਧ ਬੁੱਧ ਸੀ, ਦੁਨੀਆ ਦੀ ਸਮਝ ਸੀ। ਪਰ ਗੁਰਦਿੱਤੇ ਚਾਚੇ ਦੇ ਦੋਵੇਂ ਮੁੰਡੇ ਜੋ ਚੁੱਪਚਾਪ ਖੜ੍ਹੇ ਸੀ, ਜਿਨ੍ਹਾਂ ਨੂੰ ਇੰਨੀ ਸਮਝ ਵੀ ਨਹੀਂ ਸੀ ਕਿ ਸਾਡੇ ਘਰ ਵਿੱਚ ਕੀ ਹੋ ਰਿਹਾ ਜਾਂ ਸਾਡੇ ਮਾਂ ਪਿਓ ਨਾਲ ਗਲਤ ਹੋ ਰਿਹਾ, ਬੇਬਸ ਜਿਹੇ ਬਣ ਕੇ ਖੜ੍ਹ ਜਾਂਦੇ ਸੀ। ਇੰਨੀਆਂ ਗੱਲਾਂ ਸੁਣ ਕੇ ਸਿਮਰਨ ਦੀ ਮਾਂ ਦੀਆਂ ਅੱਖਾਂ ਵਿੱਚ ਪਛਤਾਵਾ ਆ ਗਿਆ ਅਤੇ ਉਹ ਆਪਣੇ ਮੁੰਡੇ ਸਿਮਰਨ ਨੂੰ ਕਹਿਣ ਲੱਗੀ ਕਿ ਮੈਨੂੰ ਮਾਫ਼ ਕਰ ਦੇ, ਅੱਜ ਤੋਂ ਬਾਅਦ ਇੱਦਾਂ ਦਾ ਕੁਝ ਨਹੀਂ ਹੋਊਗਾ, ਬੇਬੇ ਬਾਪੂ ਕਿਤੇ ਨਹੀਂ ਜਾਣਗੇ, ਮੈਨੂੰ ਮਾਫ਼ ਕਰ ਦੇ ਸਿਮਰਨ।
ਕਹਿਣ ਲੱਗਾ ਕਿ ਮਾਫ਼ੀ ਮੰਗਣੀ ਆ ਤਾਂ ਬੇਬੇ ਬਾਪੂ ਕੋਲੋਂ ਮੰਗ, ਮੇਰੇ ਕੋਲੋਂ ਕਿਉਂ ਮੰਗ ਰਹੇ ਹੋ, ਜਿਨ੍ਹਾਂ ਨਾਲ ਤੁਸੀਂ ਇੰਨਾ ਕਹਿਰ ਕੀਤਾ। ਹੁਣ ਇਸ ਗੱਲ ਦੇ ਡਰ ਨਾਲ ਕਿ ਉਹਨਾਂ ਦਾ ਮੁੰਡਾ ਉਹਨਾਂ ਨੂੰ ਛੱਡ ਕੇ ਇਸ ਘਰ ਵਿੱਚੋਂ ਚਲਾ ਨਾ ਜਾਵੇ, ਸਿਮਰਨ ਦੀ ਮਾਂ ਬੇਬੇ ਬਾਪੂ ਦੇ ਪੈਰਾਂ ਵਿੱਚ ਡਿੱਗ ਗਈ ਤੇ ਮਾਫ਼ੀ ਮੰਗਣ ਲੱਗੀ। ਬੇਬੇ ਬਾਪੂ ਤਾਂ ਉਹਨਾਂ ਦੇ ਪਹਿਲਾਂ ਹੀ ਵੱਡੇ ਦਿਲ ਦੇ ਸੀ। ਉਹਨਾਂ ਨੇ ਆਪਣੀ ਨੂੰਹ ਨੂੰ ਫਿਰ ਵੀ ਗਲੇ ਨਾਲ ਲਗਾ ਲਿਆ ਤੇ ਕਿਹਾ ਕਿ ਜੇਕਰ ਤੁਹਾਨੂੰ ਆਪਣੀ ਗਲਤੀ ਦਾ ਪਛਤਾਵਾ ਹੈ, ਸਾਡੇ ਲਈ ਇੰਨਾ ਹੀ ਬਹੁਤ ਆ। ਸਿਮਰਨ ਨੇ ਸਾਰਿਆਂ ਕੋਲੋਂ ਬੇਬੇ ਬਾਪੂ ਦੇ ਪੈਰਾਂ ਵਿੱਚ ਸੁੱਟ ਕੇ ਮਾਫ਼ੀ ਮੰਗਵਾਈ ਤੇ ਸਾਰੇ ਇਸ ਗੱਲ ਤੋਂ ਬਹੁਤ ਡਰ ਗਏ ਕਿ ਸਿਮਰਨ ਉਹਨਾਂ ਨੂੰ ਛੱਡ ਕੇ ਨਾ ਚਲਾ ਜਾਵੇ, ਕਿਉਂਕਿ ਉਹ ਘਰ ਵਿੱਚ ਇਕਲੌਤਾ ਪੁੱਤਰ ਸੀ। ਉਹਨਾਂ ਦੇ ਦੋਵੇਂ ਮੁੰਡਿਆਂ ਦਾ ਉਹੀ ਇਕੱਲਾ ਲਾਡਲਾ ਪੁੱਤਰ ਸੀ। ਉਹਨਾਂ ਦੇ ਹੋਰ ਕੋਈ ਬੱਚਾ ਨਹੀਂ ਸੀ। ਇੱਕ ਸਿਮਰਨ ਕਰਕੇ ਬੇਬੇ ਬਾਪੂ ਦਾ ਦੁਬਾਰਾ ਉਸ ਘਰ ਵਿੱਚ ਬਸੇਰਾ ਹੋ ਗਿਆ ਤੇ ਸਿਮਰਨ ਨੇ ਇਹ ਫੈਸਲਾ ਕਰ ਲਿਆ ਸੀ ਕਿ ਜੇਕਰ ਉਹ ਕਿਤੇ ਵੀ ਜਾਵੇਗਾ ਤਾਂ ਦਾਦਾ ਦਾਦਾ ਦਾਦੀ ਨਾਲ ਹੀ ਲੈ ਕੇ ਜਾਊਗਾ। ਉਹ ਕਦੇ ਵੀ ਉਹਨਾਂ ਨੂੰ ਇਕੱਲੇ ਨਹੀਂ ਛੱਡਦਾ ਸੀ। ਫਿਰ ਉਸਨੇ ਨਿਗਰਾਨੀ ਰੱਖਣ ਲਈ ਘਰ ਵਿੱਚ ਕੈਮਰਾ ਲਗਵਾ ਲਿਆ। ਇਸ ਗੱਲ ਤੋਂ ਸਾਰਾ ਪਿੰਡ ਬੜਾ ਖੁਸ਼ ਸੀ ਕਿ ਇੱਕ ਘੱਟ ਉਮਰ ਦਾ ਮੁੰਡਾ ਹੋ ਕੇ ਸਿਮਰਨ ਨੇ ਆਪਣੇ ਦਾਦਾ ਦਾਦੀ ਨੂੰ ਕਿਸ ਤਰ੍ਹਾਂ ਸੰਭਾਲਿਆ ਤੇ ਕਿਸ ਤਰ੍ਹਾਂ ਉਹਨਾਂ ਨੂੰ ਘਰ ਵਿੱਚ ਵਾਪਸ ਉਹੀ ਇੱਜ਼ਤ ਦਿਵਾਈ। ਅੱਜ ਉਹਨਾਂ ਦੇ ਮੁੰਡੇ ਤੇ ਨੂੰਹਾਂ ਆਪਣੇ ਮਾਂ ਪਿਓ ਦੀ ਪੂਰੀ ਇੱਜ਼ਤ ਕਰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਦਰਦ ਮਹਿਸੂਸ ਹੋ ਗਿਆ ਕਿ ਆਪਣੀ ਔਲਾਦ ਕੋਲੋਂ ਦੂਰ ਰਹਿਣ ਦਾ ਦਰਦ ਕਿੰਨਾ ਹੁੰਦਾ ਤੇ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਗਿਆ। ਅੱਜ ਉਸ ਘਰ ਵਿੱਚ ਉਹਨਾਂ ਨੂੰ ਉਹੀ ਇੱਜ਼ਤ ਦੁਬਾਰਾ ਮਿਲ ਗਈ ਜਿਸ ਨੇ ਉਹ ਪਹਿਲਾਂ ਹੱਕਦਾਰ ਸੀ। ਕਈ ਵਾਰ ਸਾਡੀ ਔਲਾਦ ਨਾਲੋਂ ਜ਼ਿਆਦਾ ਸਿਆਣੀ ਸਾਡੀ ਅਗਲੀ ਪੀੜ੍ਹੀ ਨਿਕਲ ਜਾਂਦੀ ਆ, ਜਿਸ ਤਰ੍ਹਾਂ ਕਿ ਗੁਰਦਿੱਤੇ ਚਾਚੇ ਦੇ ਘਰ ਵਿੱਚ ਹੋਇਆ। ਕਹਿੰਦੇ ਨੇ ਕਿ ਰੱਬ ਕਿਤੇ ਨਾ ਕਿਤੇ ਆ ਕੇ ਆਪ ਬੌੜ ਜਾਂਦਾ ਹੈ। ਜਿਸ ਤਰ੍ਹਾਂ ਗੁਰਦਿੱਤੇ ਚਾਚੇ ਬਿਸ਼ਨੀ ਚਾਚੀ ਲਈ ਸਿਮਰਨ ਆ ਕੇ ਖੜ੍ਹਾ ਹੋ ਗਿਆ। ਜੇਕਰ ਹਰ ਘਰ ਵਿੱਚ ਇਸ ਤਰ੍ਹਾਂ ਇੱਕ ਜਾਣੇ ਦੀ ਸੋਚ ਹੋ ਜਾਵੇ ਤਾਂ ਦੁਨੀਆ ਦੇ ਕਿਸੇ ਘਰ ਵਿੱਚ ਬਜ਼ੁਰਗਾਂ ਨਾਲ ਮਾੜਾ ਸਲੂਕ ਨਾ ਹੋਵੇ। ਧੰਨਵਾਦ।